KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਕੁਰਾਲੀ ਦੇ ਵਿੱਚ ਕਾਂਗਰਸੀ ਆਗੂ ਕਮਲਜੀਤ ਸਿੰਘ ਚਾਵਲਾ ਜੀ ਦੇ ਘਰੇ ਚੱਲ ਰਹੀ ਹੈ ਜੀ ਮਹਿਲਾ ਕਾਂਗਰਸੀ ਮੀਟਿੰਗ, ਜਿਸ ਦੇ ਵਿੱਚ ਖਾਸ ਤੌਰ ਤੇ ਪਹੁੰਚੇ ਮੈਡਮ ਸਵਰਨਜੀਤ ਕੌਰ ਜੀ ਤੇ ਕੀਤਾ ਕਮਲਜੀਤ ਸਿੰਘ ਚਾਵਲਾ ਜੀ ਨੇ ਉਹਨਾਂ ਦਾ ਮਾਣ ਸਨਮਾਨ ਤੇ ਕਿਹਾ, ਮੈਡਮ ਨੇ ਕਿਹਾ ਕਿ ਅਸੀਂ ਇਹੋ ਜਿਹੀਆਂ ਮੀਟਿੰਗਾਂ ਘਰ ਘਰ ਜਾ ਕੇ ਕਰਾਂਗੇ ਤਾਂ ਜੋ ਲੋਕਾਂ ਨੂੰ ਵੀ ਜੋ ਅਗਲੀ ਰਣਨੀਤੀ ਹੋਏਗੀ ਕਾਂਗਰਸ ਬਾਰੇ, ਉਹ ਵੀ ਲੋਕਾਂ ਨੂੰ ਦੱਸੀ ਜਾਵੇਗੀ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਮਲਜੀਤ ਚਾਵਲਾ
ਜਿੰਦਾਬਾਦ! ਮੈਡਮ ਜਿੰਦਾਬਾਦ! ਮਹਿਲਾ ਕਾਂਗਰਸ!
ਮਹਿਲਾ ਕਾਂਗਰਸ ਜਿੰਦਾਬਾਦ! ਮੈਡਮ ਸਵਰਨਜੀਤ ਜਿੰਦਾਬਾਦ!
ਦੇ ਚੇਅਰਮੈਨ ਰਹੇ ਹੈ, ਵਾਈਸ ਚੇਅਰਮੈਨ ਰਹੇ ਹੈ। ਅਸੀਂ ਉਹਨਾਂ ਦੇ ਗ੍ਰਹਿ ਵਿਖੇ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਣ ਲਈ ਜੋ ਸਾਡੀਆਂ ਗਤੀਵਿਧੀਆਂ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਕੁਰਾਲੀ 'ਚ, ਅਸੀਂ ਮਹਿਲਾ ਕਾਂਗਰਸ ਵੱਲੋਂ ਘਰ ਘਰ ਜਾ ਕੇ, ਵਾਰਡ ਵਾਈਜ਼ ਚਾਹੇ ਕਿਸੇ ਗਲੀ ਮੁਹੱਲੇ ਜਾ ਕੇ, ਮੇਰੇ ਨਾਲ ਮੇਰੇ ਬਹੁਤ ਹੀ ਜੁਝਾਰੂ ਲੀਡਰ, ਬਹੁਤ ਸਮੇਂ ਤੋਂ ਇਕੱਠੇ, ਕੁਰਾਲੀ ਵਿੱਚ ਸਭ ਤੋਂ ਜ਼ਿਆਦਾ ਮੈਂ ਕਹੂੰਗੀ ਸੀਨੀਅਰ ਮਹਿਲਾ ਔਰ ਬਹੁਤ ਟਾਈਮ ਤੋਂ ਮੇਰੇ ਨਾਲ ਜੁੜੇ ਹੋਏ ਮੈਡਮ ਪਰਮਜੀਤ ਕੌਰ ਬੈਠੇ ਆ।
ਐਕਸ ਐਮਸੀ ਵੀ ਹੈਗੇ ਆ ਸਾਡੇ।
ਤੇ ਨਗਰ ਕੌਂਸਲ ਦੇ ਵਾਈਸ ਪ੍ਰਧਾਨ, ਐਕਸ ਵਾਈਸ ਪ੍ਰਧਾਨ ਬੈਠੇ ਆ। ਆਓ ਆਪਾਂ ਰਲ ਕੇ ਕਾਂਗਰਸ ਪਾਰਟੀ ਦੀਆਂ ਨੀਤੀਆਂ ਘਰ ਘਰ ਪਹੁੰਚਾਈਏ। ਤੇ ਮੇਰੇ ਨਾਲ ਸੀਮਾ ਧੀਮਾਨ ਜੀ, ਸਿਟੀ ਪ੍ਰੈਜ਼ੀਡੈਂਟ, ਮਹਿਲਾ ਕਾਂਗਰਸ ਤੋਂ ਸਿਟੀ ਪ੍ਰੈਜ਼ੀਡੈਂਟ ਕੁਰਾਲੀ ਤੋਂ ਬੈਠੇ ਹੈ। ਤੇ ਮੈਡਮ ਕਮਲੇਸ਼ ਚੁੱਘ, ਜੋ ਕਿ ਸਾਡੇ ਬਹੁਤ ਹੀ ਸਾਨੂੰ ਆਸ਼ੀਰਵਾਦ ਦੇਣ ਵਾਲੇ, ਬਹੁਤ ਟਾਈਮ ਤੋਂ ਕਾਂਗਰਸ ਪਾਰਟੀ ਨਾਲ ਜੁੜੇ ਹੈ, ਮੈਡਮ ਦਾ ਵੀ ਧੰਨਵਾਦ ਕਰਦੀ ਹਾਂ ਮੈਂ। ਤੇ ਆਓ ਆਪਾਂ ਰਲ ਕੇ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਈਏ। ਕਾਂਗਰਸ ਪਾਰਟੀ ਦੀਆਂ ਜੋ ਨੀਤੀਆਂ, ਜੋ ਜਦੋਂ ਸੈਂਟਰ 'ਚ ਸਾਡੀ ਕਾਂਗਰਸ ਦੀ ਸਰਕਾਰ ਸੀ, ਡਾਕਟਰ ਮਨਮੋਹਨ ਸਿੰਘ ਦੀਆਂ ਜੋ ਸਕੀਮਾਂ ਸੀਗੀਆਂ, ਉਹ ਆਪਾਂ ਘਰ ਘਰ ਪਹੁੰਚਾਈਏ। ਜਦ ਤੱਕ ਆਪਾਂ ਦੱਸਾਂਗੇ ਨਹੀਂ ਕਿ ਕਾਂਗਰਸ ਪਾਰਟੀ ਨੇ ਸੈਂਟਰ 'ਚ ਕੀ ਕੰਮ ਕੀਤਾ। ਅੱਜ ਮੋਦੀ ਜੀ ਆਪਣਾ ਡੰਕਾ ਵਜਾ ਰਹੇ ਹੈ ਤੇ ਮੈਂ ਜੋ ਪ੍ਰਧਾਨ ਮੰਤਰੀ ਸਾਡੇ ਐਕਸ ਸਾਬਕਾ ਡਾਕਟਰ ਮਨਮੋਹਨ ਜੀ ਸਿੰਘ ਜੀ ਸਵਰਗਵਾਸੀ ਜੀ ਨੇ ਕੀਤਾ, ਉਹ ਨਹੀਂ ਕਰ ਸਕਦਾ। ਭਾਵੇਂ ਨਰੇਗਾ ਸੀ, ਭਾਵੇਂ ਕੋਈ ਵੀ ਸਕੀਮ ਸੀ, ਸਾਡੀਆਂ ਸਕੀਮਾਂ ਜੋ ਸੀਗੀਆਂ ਪੰਜਾਬ ਲਈ ਚਾਹੇ ਸੈਂਟਰ ਲਈ, ਆਲ ਇੰਡੀਆ 'ਚ ਜੋ ਸਕੀਮਾਂ ਉਹਨਾਂ ਨੇ ਸ਼ੁਰੂ ਕੀਤੀਆਂ ਸੀ, ਉਹ ਅੱਜ ਕਿਸੇ ਨੇ ਨਹੀਂ ਕੀਤੀਆਂ। ਜੋ ਜ਼ਿਆਦਾ ਟਾਈਮ ਦਾ ਪੈਟਰੋਲ ਦਾ ਕੀਮਤ ਸੀਗੀ, ਅੱਜ ਦੀ ਦੇਖ ਲਓ, ਰਾਸ਼ਨ ਮਹਿਲਾਵਾਂ ਨੂੰ ਜੋ ਚੁੱਲ੍ਹੇ ਚੌਂਕੇ ਵੜ ਕੇ ਕਰਨਾ ਪੈਂਦਾ, ਦੇਖਣਾ ਪੈਂਦਾ, ਅੱਜ ਰੋ ਰਹੀ ਹੈ ਮਹਿਲਾ, ਕਿਉਂਕਿ ਸੈਂਟਰ ਸਰਕਾਰ ਵੱਲੋਂ ਹਰੇਕ ਚੀਜ਼ ਹਰੇਕ ਚੀਜ਼, ਭਾਵੇਂ ਰਸੋਈ ਦਾ ਸਿਲੰਡਰ ਹੈਗਾ ਗੈਸ ਦਾ ਸੀਗਾ, ਅੱਜ ਦਾ ਟਾਈਮ ਤੁਸੀਂ ਕੰਪੈਰੀਜ਼ਨ ਕਰ ਲਓ, ਕਿਸੇ ਵੀ ਚੀਜ਼ ਦਾ ਕੰਪੈਰੀਜ਼ਨ, ਪੈਟਰੋਲ, ਡੀਜ਼ਲ ਜਾਂ ਆਪਣਾ ਸਿਲੰਡਰ, ਕੋਈ ਵੀ ਚੀਜ਼ ਦਾ ਕੰਪੈਰੀਜ਼ਨ ਕਰ ਲਓ, ਅੱਜ ਉਹਦੇ ਮੁਕਾਬਲੇ ਬਹੁਤ ਜ਼ਿਆਦਾ ਵੱਧ ਹੈ। ਕਿਸਾਨ ਸਾਡੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ, ਮੋਦੀ ਜੀ ਨੇ ਕੀ ਹਾਲ ਕੀਤਾ। ਮੈਂ ਕਹੂੰਗੀ ਸਭ ਤੋਂ ਵੱਧ ਜੋ ਸਾਡੀ ਦੇਵੀ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ, ਜੋ ਇੱਕ ਮਹਿਲਾ ਤੌਰ ਤੇ ਅਸੀਂ ਮਹਿਲਾ ਕਾਂਗਰਸ ਦੀ ਮੀਟਿੰਗ 'ਚ ਉਹਨਾਂ ਨੂੰ ਅੱਜ ਜ਼ਰੂਰ ਸ਼੍ਰੀਮਤੀ ਸੋਨੀਆ ਗਾਂਧੀ ਜੀ ਦੀ ਸਿਹਤ ਦੀ ਕਾਮਯਾਬੀ ਲਈ ਵੀ ਮੈਂ ਅਰਦਾਸ ਕਰਦੀ ਹਾਂ। ਤੇ ਜੋ ਉਹਨਾਂ ਨੇ ਆਪਣਾ ਜੋਸ਼, ਜੋ ਉਹਨਾਂ ਨੇ ਆਪਣੀ ਨਿਮਰਤਾ ਦਿਖਾਈ, ਆਪਣੇ ਮਨਮੋਹਨ ਸਿੰਘ ਜੀ ਨੂੰ ਕੁਰਸੀ ਛੱਡ ਕੇ, ਅੱਜ ਮੈਂ ਸਾਰੀਆਂ ਮਹਿਲਾਵਾਂ ਨੂੰ ਕਹੂੰਗੀ ਕਿ ਉਹ ਦੇਵੀ, ਉਹ ਔਰਤ, ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲ ਕੇ ਕਾਂਗਰਸ ਪਾਰਟੀ ਲਈ ਅਸੀਂ, ਚਾਹੇ ਸਾਡੇ ਅੱਜ ਰਾਜਾ ਵੜਿੰਗ ਜੀ ਹੈ, ਚਾਹੇ ਪ੍ਰਤਾਪ ਬਾਜਵਾ ਜੀ ਹੈ, ਅਸੀਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਕੇ ਅੱਜ ਪਾਰਟੀ ਨੂੰ ਬੜੀ ਦੂਰ ਤੱਕ, ਦੋਨੋਂ ਸਾਡੀ ਜੋੜੀ, ਹੰਸਾਂ ਦੀ ਜੋੜੀ, ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਜੀ ਹੈ, ਉਹਨਾਂ ਨੇ ਪੰਜਾਬ ਲਈ ਜੋ ਕੀਤਾ ਹੈ, ਜੋ ਕਰ ਰਹੇ ਹੈ, ਜਿੱਥੇ ਉਹਨਾਂ ਨੇ ਕਾਂਗਰਸ ਪਹੁੰਚਾਤੀ, ਅੱਜ ਮੈਂ ਦਾਦ ਦਿੰਦੀ ਹਾਂ। ਪਰ ਅੱਜ ਤੱਕ ਪ੍ਰਧਾਨ ਬਹੁਤ ਆਏ ਹੈ, ਸੀਐਲਪੀ ਲੀਡਰ ਬਹੁਤ ਆਏ ਹੈ, ਪਰ ਉਹਨਾਂ ਦੋਨਾਂ ਵਰਗਾ ਨਹੀਂ ਆਇਆ ਕੋਈ। ਪਾਰਟੀ ਲਈ ਆਪਾਂ ਉਹਨਾਂ ਦੇ ਰਾਹਾਂ ਤੇ ਚੱਲਣ ਲਈ ਸਾਡਾ ਫਰਜ਼ ਬਣਦਾ ਹੈ। ਅਸੀਂ ਗਲੀ ਗਲੀ ਬਰੂਹਾਂ ਜਾ ਕੇ, ਗਲੀ ਮੁਹੱਲਿਆਂ ਜਾ ਕੇ।
ਮੈਡਮ, ਪਿਛਲੇ
ਅਸੀਂ ਤੁਹਾਡੇ ਪਿੱਛੇ ਲੱਗਾਂਗੇ। ਤੁਸੀਂ ਆਪਣੇ 1000 ਰੁਪਏ ਦਾ ਜਿਹੜਾ ਧੋਖਾ ਕੀਤਾ ਇਹਨਾਂ ਨੇ, ਸਭ ਤੋਂ ਪਹਿਲਾਂ ਜਿਹੜਾ ਹੱਕ ਹੈ ਉਹ ਤੁਸੀਂ ਆਪਣਾ ਜਿਹੜਾ ਮੰਗੋ, ਚਾਹੇ ਉਹ ਧਰਨਿਆਂ ਦੇ ਰੂਪ 'ਚ ਮੰਗੋ, ਚਾਹੇ ਮੁਜ਼ਾਹਰਿਆਂ ਦੇ, ਚਾਹੇ ਇਹਨਾਂ ਦੇ ਕੱਪੜੇ ਪਾੜੀਏ, ਚਾਹੇ ਅਫਸਰਾਂ ਦੇ ਦਰਬਾਰ 'ਚ ਜਾ ਕੇ ਖੜੀਏ। ਹਮੇਸ਼ਾ ਅਸੀਂ ਇਹਨਾਂ ਦੇ ਨਾਲ, ਆਪਣੀ ਵੱਡੀ ਭੈਣ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਇਸ ਤਰ੍ਹਾਂ ਦੀਆਂ ਮੰਗਾਂ ਨੂੰ ਲੈ ਕੇ ਅਸੀਂ ਲੋਕਾਂ ਦੇ ਘਰ ਘਰ ਜਾਵਾਂਗੇ। ਇਹਨਾਂ ਨੇ ਲੁੱਟਿਆ ਪੰਜਾਬ ਨੂੰ ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਲੋਕਾਂ ਦੀ ਕਾਂਗਰਸ ਦੀ ਸਰਕਾਰ ਆ ਰਹੀ ਹੈ।
ਇਹ ਸੀਗੇ ਕਮਲਜੀਤ ਚਾਵਲਾ ਜੀ ਔਰ
ਸਵਰਨਜੀਤ ਕੌਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਕਿ ਇਹਨਾਂ ਨੇ ਅੱਜ ਸਾਡੇ ਸ਼ਹਿਰ ਚੋਂ ਮੀਟਿੰਗਾਂ ਦੀ ਸ਼ੁਰੂਆਤ ਕੀਤੀ ਹੈ। ਐਵੇਂ ਹੀ ਅਸੀਂ ਮੈਡਮ ਦੇ ਨਾਲ ਰਲ ਕੇ ਜਿੱਥੇ ਵੀ ਇਹ ਕਹਿਣਗੇ, ਹਰ ਮੁਹੱਲੇ, ਗਲੀ ਮੁਹੱਲੇ, ਵਾਰਡ ਵਾਈਜ਼ ਜਾ ਕੇ ਜਿਵੇਂ ਸਾਨੂੰ ਆਦੇਸ਼ ਦੇਣਗੇ, ਅਸੀਂ ਮੀਟਿੰਗਾਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਰਾਂਗੇ। ਬਾਕੀ ਤਾਂ ਜਿਹੜੀ ਮੌਜੂਦਾ ਸਰਕਾਰ ਦੀਆਂ ਨੀਤੀਆਂ ਘਰ ਘਰ ਅਸੀਂ ਜਾ ਕੇ ਪਹੁੰਚਾਵਾਂਗੇ, ਪਰ ਕੋਈ ਬੰਦਾ ਭੁੱਲਿਆ ਨਹੀਂ ਇਹਨਾਂ ਨੂੰ। ਜੋ ਇਹਨਾਂ ਨੇ ਵਾਅਦੇ ਕਰੇ ਤੇ ਉਹ ਸਾਰੇ ਵਾਅਦੇ ਤੋਂ ਇਹਨਾਂ ਦੇ ਫੇਕ ਵਾਅਦੇ ਰਹੇ ਸਾਰੇ। ਇਹ ਇੱਕ ਕਮੇਡੀਅਨ ਹੈ, ਕਮੇਡੀ ਕਰਦੇ ਆ, ਲੋਕਾਂ ਨੂੰ ਬਰਗਲਾ ਲੈਂਦੇ ਆ। ਤੇ ਹੁਣ ਇਹ ਜਿਹੜੇ ਲੋਕਾਂ ਨੂੰ ਪਤਾ ਲੱਗ ਗਿਆ, ਚੌਥਾ ਸਾਲ ਚੱਲ ਪਿਆ, ਕਿਸੇ ਵੀ ਵਾਅਦੇ ਤੇ ਇਹ ਪੂਰੇ ਨਹੀਂ ਉਤਰੇ। ਰਹੀ ਮਹਿਲਾਵਾਂ ਦੀ 1000 ਰੁਪਏ ਦੀ ਗੱਲ, ਨਾ ਇਹਨਾਂ ਨੇ ਵਧਾਉਣੇ ਨਾ ਵਧਾਏ, 3.5 ਸਾਲ ਕੱਢਤੇ, 1.5 ਸਾਲ ਵੀ ਐਵੇਂ ਹੀ ਨਿਕਲ ਜਾਣਾ। ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰੂੰਗੀ, ਆਪਣੀਆਂ ਭੈਣਾਂ ਨੂੰ, ਵੀ ਜਿਹੜਾ ਵੀ ਇਹਨਾਂ ਦਾ ਵੀ ਕੋਈ ਵੀ ਬੰਦਾ ਤੁਹਾਡੇ ਘਰ ਆ ਕੇ ਕੋਈ ਗੱਲ ਕਰਦਾ ਹੈ ਤਾਂ ਉਹਨਾਂ ਨੂੰ ਸਵਾਲ ਕਰੋ, ਪੁੱਛੋ ਉਹਨਾਂ ਨੂੰ ਵੀ ਜਿਹੜੀਆਂ ਵਾਅਦੇ ਕਰਕੇ ਇਹ ਸਾਡੇ ਤੱਕ ਆਏ ਤੇ ਉਹ ਉਹਨਾਂ ਨੇ ਕਿਹੜਾ ਨੇਪਰੇ ਚਾੜ੍ਹਿਆ।
ਧੰਨਵਾਦ ਕਰਦੀ ਹਾਂ ਜੋ ਇਹਨਾਂ ਨੇ ਅੱਜ ਪਹਿਲੀ ਮੀਟਿੰਗ ਆਪਣੀ ਮਹਿਲਾ ਕਾਂਗਰਸ ਦੀ ਕੁਰਾਲੀ ਤੋਂ ਸ਼ੁਰੂਆਤ ਕਰੀ ਹੈ, ਘਰ ਘਰ ਜਾ ਕੇ ਕਿ ਅਸੀਂ ਮੀਟਿੰਗ ਕਰੀਏ, ਸਾਰਿਆਂ ਨੂੰ ਆਪਣਾ ਨਾਲ ਲੇਡੀਜ਼ ਅੱਜ ਛੋਟੇ ਜਿਹੇ ਸੱਦੇ ਪੱਤਰ ਦੇ ਸਾਥ ਪਹੁੰਚੇ ਆ ਆਪਣਾ ਚਾਵਲਾ ਜੀ ਦੇ ਘਰ।
ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਮੈਡਮ ਜੀ ਨੇ ਸ਼ੁਰੂਆਤ ਕਰੀ। ਆਪਾਂ ਇਹਨਾਂ ਦੇ ਨਾਲ ਰਲ ਮਿਲ ਕੇ ਸਾਰੇ ਕਿਤੇ ਮੀਟਿੰਗ ਅਟੈਂਡ ਕਰੋ। ਧੰਨਵਾਦ।
Thank you madam, thank you.
ਤੌਰ ਤੇ ਕਮਲਜੀਤ ਚਾਵਲਾ ਜੀ ਦੇ ਗ੍ਰਹਿ ਵਿਖੇ ਘਰ ਆਏ ਨੇ। ਇਹਨਾਂ ਦਾ ਮੈਂ ਸਵਰਨਜੀਤ ਮੈਡਮ ਜੀ ਦਾ ਲੱਖ ਲੱਖ ਧੰਨਵਾਦ ਕਰਦੀ ਹਾਂ, ਜਿਹੜੇ ਕਿ ਸਾਡੇ ਉਚੇਚਾ ਤੌਰ ਤੇ ਸਾਡੇ ਸਾਰੇ ਬੀਬੀਆਂ ਨੂੰ ਇੱਕ ਮੁੱਠ ਹੋਣ ਦਾ ਕਰ ਰਹੇ ਨੇ ਕਿ ਸਾਰੇ ਕਾਂਗਰਸ ਨੂੰ ਅੱਗੇ ਲੈ ਕੇ ਜਾਓ। ਮੈਡਮ ਜੀ, ਅਸੀਂ ਤੁਹਾਡੇ ਨਾਲ ਤਨ ਮਨ ਨਾਲ ਧਨ ਨਾਲ ਤੁਹਾਡੇ ਨਾਲ ਆ। ਜਿੱਥੇ ਤੁਸੀਂ ਸਾਡੀ ਡਿਊਟੀ ਲਾਓਗੇ, ਅਸੀਂ ਪੂਰੀ ਤੌਰ ਤੇ ਨਿਭਾਵਾਂਗੇ।
ਵਾਹ ਜੀ, ਇਹ ਸੀਗੇ ਮੈਡਮ।